ਤੇ ਹੁਣ ਸੁਰਖੀਆਂ ਦਾ ਵਿਸਥਾਰ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ Punjab ਏਕਤਾ ਪਾਰਟੀ ਦੇ ਪ੍ਰਧਾਨ Sukhpal Singh Khaira ਦੀ, ਜਿਨ੍ਹਾਂ ਨੇ ਵਿਧੀਵਤ ਤੌਰ ਤੇ ਐਲਾਨ ਕਰ ਦਿੱਤਾ ਹੈ ਕਿ ਉਹ ਬਠਿੰਡਾ ਤੋਂ ਚੋਣ ਲੜਨਗੇ। ਕਾਬਲੇ ਜ਼ਿਕਰ ਹੈ, Sukhpal Singh Khaira ਪਿਛਲੇ ਕਾਫੀ ਸਮੇਂ ਤੋਂ ਇਹ ਦਾਅਵਾ ਕਰ ਰਹੇ ਸਨ ਕਿ ਉਹ ਹਰ ਹਾਲਤ ਦੇ ਵਿੱਚ ਬੀਬੀ ਹਰਸਿਮਰਤ ਕੌਰ Badal ਖਿਲਾਫ ਚੋਣ ਲੜਨਗੇ। ਹੁਣ ਜਦੋਂ ਇਹ ਲਗਭਗ ਤੈਅ ਹੋ ਗਿਆ ਹੈ ਕਿ ਬੀਬੀ ਹਰਸਿਮਰਤ ਕੌਰ Badal ਹੀ ਬਠਿੰਡੇ ਤੋਂ ਉਮੀਦਵਾਰ ਹੋਣਗੇ ਤੇ Sukhpal Khaira ਨੇ ਵੀ ਆਪਣੇ ਪੱਤੇ ਖੋਲ੍ਹ ਦਿੱਤੇ ਨੇ। Sukhpal Singh Khaira ਨੇ ਕਿਹਾ ਕਿ ਬਠਿੰਡਾ ਦੇ ਲੋਕਾਂ ਦਾ ਵੱਡਾ ਸਮਰਥਨ ਮਿਲ ਰਿਹਾ ਹੈ ਅਤੇ ਉਹ ਹਰ ਹਾਲਤ ਦੇ ਵਿੱਚ ਇਸ ਸੀਟ ਤੇ ਜਿੱਤ ਹਾਸਲ ਕਰਨਗੇ।
ਅੱਜ ਸਾਡਾ ਸੂਬਾ ਆਰਥਿਕ ਤੌਰ ਤੇ ਲੁੱਟਿਆ ਹੋਇਆ। ਜੇ ਤੁਸੀਂ ਇਸ ਇਲੈਕਸ਼ਨ ਨੂੰ, ਬਠਿੰਡੇ ਨੂੰ ਇੱਕ ਮਾਡਲ ਚੋਣ ਬਣਾਉਣਾ ਚਾਹੁੰਦੇ ਹੋ ਸਾਰੇ ਭਾਰਤ ਦੇ ਵਿੱਚ, ਆਓ ਆਪਾਂ ਪ੍ਰਮੁੱਖ ਪਾਰਟੀਆਂ ਦੇ ਕੈਂਡੀਡੇਟ ਇਦਾਂ ਟੇਬਲ ਦੇ ਉੱਤੇ ਬੈਠ ਕੇ ਜਨਤਕ ਬਹਿਸ ਕਰਕੇ ਆਪਣਾ ਆਪਣਾ ਪੱਖ ਲੋਕਾਂ ਦੇ ਸਾਹਮਣੇ ਰੱਖੀਏ। ਅੱਜ ਸੋਸ਼ਲ ਮੀਡੀਆ ਅਤੇ ਇਲੈਕਟ੍ਰੋਨਿਕ ਮੀਡੀਆ ਬਹੁਤ ਤਾਕਤਵਰ ਹੈ। ਆਓ ਤੁਸੀਂ ਜਗ੍ਹਾ ਦੱਸੋ ਬੀਬੀ Badal ਜੀ, ਤੁਸੀਂ ਜਗ੍ਹਾ ਦੱਸੋ ਮਨਪ੍ਰੀਤ Singh Badal, ਬਠਿੰਡਾ ਸ਼ਹਿਰ, Badal ਪਿੰਡ, Badal ਦੇ ਦੋਨੋਂ ਹੀ ਉਮੀਦਵਾਰ ਨੇ, ਇੱਕੋ ਹੀ ਟੱਬਰ ਦੇ ਦੋ ਉਮੀਦਵਾਰ, ਇੱਕ ਹੀ ਸਿੱਕਾ ਹੈ, ਭਾਵੇਂ ਦੋਨਾਂ ਚੋਂ ਇੱਕ ਭੇਜ ਦਿਓ, ਮੇਰੇ ਨਾਲ ਬਹਿਸ ਕਰ ਲਓ, ਜਿੱਥੇ ਕਹੋਗੇ, ਦਿਨ ਦਿਹਾੜੇ ਜਿਸ ਪਲੇਟਫਾਰਮ ਤੇ ਕਹੋਗੇ, ਮੈਂ ਔਰ ਮੇਰੀ ਪਾਰਟੀ ਤੁਹਾਡੇ ਨਾਲ ਜਨਤਕ ਬਹਿਸ ਦੇ ਉੱਤੇ ਤਿਆਰ ਆ। ਇੱਕ ਸੀਟ ਇਹੋ ਜਿਹੀ ਪੈਦਾ ਕਰੋ ਦੇਸ਼ ਦੇ ਵਿੱਚ ਜਿੱਥੇ ਲੋਕਾਂ ਦੇ ਪੈਸੇ ਨਾ ਖਰਚ ਹੋਣ।
ਉਧਰ Sukhpal Singh Khaira ਨੇ ਚੰਡੀਗੜ੍ਹ ਵਿੱਚ ਆਪਣੀ ਧੂੜਾ ਪੱਟ ਪ੍ਰੈਸ ਕਾਨਫਰੰਸ ਦੌਰਾਨ ਕਈ ਅਜਿਹੇ ਮੁੱਦੇ ਜਗ ਜ਼ਾਹਰ ਕੀਤੇ ਜਿਹੜੇ Captain ਸਰਕਾਰ ਵੱਲੋਂ ਐਲਾਨੇ ਤਾਂ ਗਏ ਸੀ ਪਰ ਪੂਰੇ ਨਹੀਂ ਕੀਤੇ ਗਏ। Captain Amrinder ਨੇ ਘਰ ਘਰ ਨੌਕਰੀ ਦੇ ਵਾਅਦੇ ਤੇ Captain Amrinder ਨੂੰ ਘੇਰਿਆ। ਇਸ ਤੋਂ ਇਲਾਵਾ ਉਹਨਾਂ ਮੋਬਾਈਲ ਫੋਨਾਂ ਤੇ ਵੀ Captain Amrinder ਦੀ ਸਰਕਾਰ ਨੂੰ ਚੁਣੌਤੀ ਦਿੱਤੀ। ਉਹਨਾਂ ਕਿਹਾ ਕਿ ਕਿਸਾਨ ਕਰਜ਼ਿਆਂ ਤੋਂ ਲੈ ਕੇ Captain Amrinder ਦੀ ਸਰਕਾਰ ਹਰ ਫਰੰਟ ਤੇ ਫੇਲ ਹੋਈ ਹੈ। ਇਸ ਦੇ ਨਾਲ ਨਾਲ ਉਹਨਾਂ ਕਿਹਾ ਕਿ Punjab ਦੀ ਆਰਥਿਕਤਾ ਤੇ ਰਵਾਇਤੀ ਪਰਿਵਾਰਾਂ ਦਾ ਕਬਜ਼ਾ ਹੈ। ਅਕਾਲੀ ਦਲ ਹੋਵੇ ਜਾਂ ਕਾਂਗਰਸ, ਦੋਵੇਂ ਪਾਰਟੀਆਂ ਨੇ Punjab ਦਾ ਨੁਕਸਾਨ ਕੀਤਾ ਹੈ। ਉਹਨਾਂ ਕਿਹਾ ਕਿ ਪੜ੍ਹੇ ਲਿਖੇ ਨੌਜਵਾਨਾਂ ਲਈ ਮਾਯੂਸੀ ਦੀ ਸਥਿਤੀ ਹੈ ਅਤੇ ਉਹ ਜ਼ਮੀਨਾਂ ਵੇਚ ਕੇ ਵਿਦੇਸ਼ਾਂ ਨੂੰ ਜਾਣ ਤੇ ਮਜਬੂਰ ਨੇ।
ਜਿੰਨਾ ਇਸ ਨੂੰ ਬਰਬਾਦ ਕੀਤਾ ਇਹਨਾਂ ਦੋ ਪਰਿਵਾਰਾਂ ਨੇ, ਇਸ ਅੱਜ ਲੱਖਾਂ ਦੀ ਤਾਦਾਦ ਵਿੱਚ ਸਾਡੇ ਬੱਚੇ ਨੌਜਵਾਨ ਬੇਰੁਜ਼ਗਾਰ ਨੇ। ਅੱਜ ਸਾਡੇ ਬੱਚੇ ਜਿਹੜੇ ਨੇ ਉਹ ਲਾਚਾਰ, ਬੇਬਸ, ਨਸ਼ਿਆਂ ਦਾ ਸ਼ਿਕਾਰ ਹੋ ਰਹੇ ਨੇ ਇਹਨਾਂ ਦੀ ਬਦੌਲਤ। ਔਰ ਇੱਥੇ ਇਹ ਇਸ ਇਸ ਪੈਮਾਨੇ ਤੱਕ ਹੋਪਲੈਸ ਸਿਚੁਏਸ਼ਨ ਹੋਈ, ਮਾਯੂਸ ਹੋਏ ਕਿ ਅੱਜ ਲੱਖਾਂ ਦੀ ਤਾਦਾਦ ਵਿੱਚ ਇਹ ਸਾਡਾ ਨੌਜਵਾਨ ਤਬਕਾ ਪੜ੍ਹਿਆ ਲਿਖਿਆ ਜਿਹੜਾ ਹਿਊਮਨ ਰਿਸੋਰਸ ਹੈ Punjab ਦਾ, ਉਹ ਦੇਸ਼ ਵਿਦੇਸ਼ ਦੇ ਵਿੱਚ ਭੱਜਣ ਤੇ ਮਜਬੂਰ ਹੋ ਗਿਆ। ਪੇਰੈਂਟਸ, ਬੱਚਿਆਂ ਦੇ ਮਾਪਿਓ ਨਹੀਂ ਚਾਹੁੰਦੇ ਸਾਡੇ Punjab ਬੱਚੇ ਜਿਹੜੇ ਨੇ Punjab ਦੇ ਵਿੱਚ ਰਹਿਣ।
ਔਰ ਲਾਸਟ ਵਿੱਚ ਇੱਕ ਗੱਲ ਮੈਂ ਭੁੱਲ ਚੱਲਿਆ ਸੀ ਕਿ Amrinder Singh ਜੀ, ਦੋ ਸਾਲ ਤੁਹਾਡੇ ਦੋ ਸਾਲ ਟੋਟਲ ਫੇਲਿਅਰ ਦੇ ਸਾਲ ਨੇ। ਇੱਕ ਤੁਹਾਡਾ ਮੰਤਰੀ ਰਾਣਾ ਗੁਰਜੀਤ ਫੜਿਆ ਗਿਆ ਤੇ ਹੁਣ ਆਸ਼ੂ, ਭਾਰਤ ਭੂਸ਼ਣ ਆਸ਼ੂ। ਇੱਕ ਡੀਐਸਪੀ ਦੀ ਰਿਪੋਰਟ ਹੈ, ਮਾਈਂਡ you, DSP ਨੇ ਰਿਪੋਰਟ ਵਿੱਚ ਲਿਖਿਆ ਵਾ ਇਨਕੁਆਇਰੀ 'ਚ, ਜਿਹੜੀ ਕਿ ਸਰਕਾਰ ਦੱਬ ਕੇ ਬੈਠੀ ਹੋਈ ਹੈ ਤੇਈ ਤਰੀਕ ਦੀ, ਕਿ ਇਸ ਮੰਤਰੀ ਨੇ ਮੈਨੂੰ ਟੈਲੀਫੋਨ ਕਰਕੇ ਧਮਕਾਇਆ, ਡਰਾਇਆ। ਇਨਕੁਆਇਰੀ ਤੋਂ ਹਟਣ ਦਾ ਮਤਲਬ ਪਿੱਛੇ ਹਟਣ ਦਾ ਕਿਹਾ। ਅਸੀਂ ਮੰਗੀ ਆ ਸੀਬੀਆਈ ਇਨਕੁਆਇਰੀ ਕਿ ਆਸ਼ੂ ਦਾ ਉਸ ਗ੍ਰੈਂਡ ਮੈਨਰ ਹੋਮ ਪ੍ਰੋਜੈਕਟ ਲੁਧਿਆਣਾ ਵਿੱਚ ਬੇਨਾਮੀ ਹਿੱਸਾ ਹੈ, ਜਿੱਦਾਂ ਰਾਣੇ ਗੁਰਜੀਤ ਦਾ ਕਾਲੇ ਧਨ ਦਾ ਹਿੱਸਾ ਸੀਗਾ ਖੱਡਾਂ ਦੇ ਵਿੱਚ। ਇਸ ਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਆ।
ਉਧਰ Punjab ਦੇ ਮੁੱਖ ਮੰਤਰੀ Captain Amrinder Singh ਨੇ ਵੀ ਚੰਡੀਗੜ੍ਹ ਵਿੱਚ ਪ੍ਰੈਸ ਕਾਨਫਰੰਸ ਕੀਤੀ ਅਤੇ ਆਪਣੀ ਸਰਕਾਰ ਦੇ ਵੱਡੇ ਕੰਮਾਂ ਦਾ ਦਾਅਵਾ ਕੀਤਾ। Captain Amrinder ਨੇ ਕਿਹਾ, ਵੋਟਾਂ ਤੋਂ ਬਾਅਦ ਨੌਜਵਾਨਾਂ ਨੂੰ ਮੋਬਾਈਲ ਦੇਵਾਂਗੇ। ਮੋਬਾਈਲ ਫੋਨ ਦੇਣ ਦਾ ਲੋਲੀਪੌਪ ਇੱਕ ਵਾਰੀ ਫੇਰ ਵੋਟਾਂ ਤੋਂ ਅੱਗੇ ਪੈ ਗਿਆ। Captain Amrinder ਨੇ ਕਿਹਾ ਕਿ ਕੇਂਦਰ ਕਾਂਗਰਸ ਸਰਕਾਰ ਨੇ ਨਸ਼ਿਆਂ ਖਿਲਾਫ ਵੱਡੀ ਕਾਰਵਾਈ ਕੀਤੀ ਹੈ। ਉਹਨਾਂ ਇਹ ਵੀ ਕਿਹਾ ਕਿ ਰੋਜ਼ਗਾਰ ਮੇਲਿਆਂ ਰਾਹੀਂ Punjab ਦੇ ਨੌਜਵਾਨਾਂ ਨੂੰ ਰੋਜ਼ਗਾਰ ਮੁਹੱਈਆ ਕਰਵਾਇਆ। ਪਰ Captain Amrinder Singh ਬਹੁਤ ਸਾਰੇ ਸਵਾਲਾਂ ਤੇ ਦੁਚਿੱਤੀ ਵਿੱਚ ਫਸਦੇ ਨਜ਼ਰ ਆਏ। ਹਕੀਕਤ ਇਹ ਹੈ ਕਿ ਥੋੜੀ ਬਹੁਤ ਨਸ਼ਿਆਂ ਦੇ ਮਾਮਲੇ ਤੇ ਕਾਮਯਾਬੀ ਅਤੇ ਗੈਂਗਸਟਰਾਂ ਦੇ ਮਾਮਲੇ ਤੇ ਕਾਮਯਾਬੀ ਤੋਂ ਇਲਾਵਾ Punjab ਦੀ ਸਰਕਾਰ Punjab ਦਾ ਬਹੁਤਾ ਕੁਝ ਨਹੀਂ ਸਵਾਰ ਸਕੀ। ਇਸ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਸਰਕਾਰ ਮੁਤਾਬਕ ਚਾਰ ਲੱਖ ਤੋਂ ਵੱਧ ਕਿਸਾਨਾਂ ਨੂੰ ਕਰਜ਼ੇ ਮਾਫ ਕੀਤੇ ਗਏ ਨੇ, ਪਰ ਸਮੁੱਚੀ ਕਿਸਾਨੀ ਦਾ ਕਰਜ਼ਾ ਮਾਫੀ ਦਾ ਲਾਰਾ ਲਾ ਕੇ ਬਹੁਤ ਥੋੜੀ ਗਿਣਤੀ ਕਿਸਾਨਾਂ ਦੇ ਕਰਜ਼ੇ ਮੋੜੇ ਗਏ ਨੇ। ਘਰ ਘਰ ਨੌਕਰੀ ਦਾ ਸੁਪਨਾ ਵੀ ਸੁਪਨਾ ਬਣ ਕੇ ਰਹਿ ਗਿਆ।
ਸਭ ਤੋਂ ਜ਼ਿਆਦਾ ਜਿਹੜੀ ਲੋਕਾਂ ਦੀ ਨਜ਼ਰ ਦੇ ਸਾਹਮਣੇ ਹੈ, ਕੀ ਹੈ? ਆਪਣੀ ਸੜਕਾਂ, ਆਪਣੀ ਡਿਵੈਲਪਮੈਂਟ, ਸਮਾਰਟ ਸਿਟੀ, ਪਿੰਡਾਂ ਦੇ ਵਾਸਤੇ ਲਿੰਕ ਰੋਡਸ। ਬਾਹਠ ਹਜ਼ਾਰ ਕਿਲੋਮੀਟਰ ਸਾਡੇ ਲਿੰਕ ਰੋਡ ਨੇ। ਐਤਕੀ ਤੀਹ ਬੱਤੀ ਹਜ਼ਾਰ ਕੰਪਲੀਟ ਹੋ ਜਾਣਗੇ and in this coming years another thirty thousand, and two years ਅਸੀਂ ਪੂਰਾ Punjab ਕਵਰ ਕਰ ਦੇਣਾ। ਸਾਰੇ ਉਹਨਾਂ ਦੇ ਸਾਹਮਣੇ ਹੋ ਰਿਹਾ। My P W D minister is doing so much on this. ਜਿਹੜੇ ਆਪਣੇ ਅ, ਦੂਜੇ ਸੜਕਾਂ ਨੇ, ਜਿੰਨਾ ਇਹ ਕੁਝ ਕਰ ਰਿਹਾ, ਜੋ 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 ਬਣਾ ਰਹੇ ਹੋ ਤੁਸੀਂ, these under bridges, over bridges ਵਗੈਰਾ, ਸਭ ਕੁਝ ਇਹ ਕੰਮ ਚੱਲ ਰਿਹਾ। ਅਠਤਾਲੀ ਹਜ਼ਾਰ EMPLOYEE ਹੈ to be regularized. There are others which have problems which which uh, the, the salaries and D A ਵਗੈਰਾ, D A ਹੁਣ ਅਸੀਂ ਪ੍ਰੋਮਿਸ ਕੀਤੀਆਂ ਨੇ। ਪੁਆਇੰਟ is, ਮੈਂ ਤੁਹਾਨੂੰ ਤੁਹਾਨੂੰ ਪਤਾ ਹੈ ਕਿ ਦੋ ਸਾਲ ਪਹਿਲਾਂ ਜਦ ਅਸੀਂ ਟੇਕ ਓਵਰ ਕੀਤਾ, ਸਾਡਾ ਕਰਜ਼ਾ ਸੀਗਾ ਦੋ ਲੱਖ ਸਤਾਰਾਂ ਹਜ਼ਾਰ ਕਰੋੜ, ਦੋ ਲੱਖ ਦਸ ਹਜ਼ਾਰ ਕਰੋੜ। Now the question is, ਪਹਿਲਾਂ ਫਾਈਨੈਂਸ਼ੀਅਲ ਸਿਚੁਏਸ਼ਨ ਇੰਪਰੂਵ ਹੋਏ ਤਾਂ ਹੀ ਅਸੀਂ ਇਹ ਹੈਂਡਲ ਕਰ ਸਕਦੇ, ਤਾਂ ਹੀ ਗ੍ਰੈਜੂਅਲੀ ਗ੍ਰੈਜੂਅਲੀ ਅਸੀਂ ਕੀਤਾ ਹੈ। ਹੁਣ ਸੁਖੀ ਜੀ ਨੇ ਗੱਲ ਕੀਤੀ ਹੈ ਕਿਸਾਨਾਂ ਨਾਲ, ਮਿਨਿਸਟਰ ਸਾਹਿਬ ਨੇ, ਸੋਨੀ ਸਾਹਿਬ ਨੇ ਕੀਤੀ ਹੈ ਆਪਣੇ ਟੀਚਰਸ ਨਾਲ।
Like that everyone is being done. Ministerial staff ਵੀ, ਉਹਨਾਂ ਦੇ ਨਾਲ ਵੀ ਗੱਲ ਹੋਈ ਹੈ and gradually, by and large, ਸਾਰੇ ਸਮ we have ਜਿੱਥੇ ਤਾਈਂ ਗੁੰਜਾਇਸ਼ ਸੀ ਅਸੀਂ ਕਰ ਦਿੱਤੀ। ਜਿੱਥੇ ਸਾਡੇ ਕੋਲ ਪੈਸੇ ਨਹੀਂ ਹੈ, ਅਸੀਂ ਕਹਿਤਾ ਕਿ you have to wait. Everyone has to wait their turn, for I cannot to make forty thousand, forty-eight thousand regularized. ਮੇਰਾ requirement of money is about sixty-five thousand crores. Where do I get it?
ਉਧਰ ਕਾਂਗਰਸ ਸਰਕਾਰ ਦੇ ਦੋ ਸਾਲ ਪੂਰੇ ਹੋਣ ਤੇ ਅਕਾਲੀ ਭਾਜਪਾ ਵੱਲੋਂ ਅੱਜ ਸੂਬੇ ਵਿੱਚ ਵਿਸ਼ਵਾਸਘਾਤ ਦਿਹਾੜਾ ਮਨਾਇਆ ਗਿਆ। ਇਸ ਮੌਕੇ Punjab ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਅਕਾਲੀ ਭਾਜਪਾ ਵਰਕਰਾਂ ਨੇ Captain Amrinder ਸਰਕਾਰ ਖਿਲਾਫ ਅਰਥੀ ਫੂਕ ਮੁਜ਼ਾਹਰੇ ਕੀਤੇ। ਥਾਂ-ਥਾਂ ਤੇ ਭਾਜਪਾ ਦੀਆਂ ਬੀਬੀਆਂ ਨੇ ਵੀ ਸੜਕਾਂ ਤੇ ਬੈਠ ਕੇ ਨਾਅਰੇਬਾਜ਼ੀ ਕੀਤੀ ਅਤੇ Captain Amrinder ਦੀ ਸਰਕਾਰ ਨੂੰ ਫੇਲ ਕਰਾਰ ਦਿੱਤਾ। ਵੱਡੀ ਗਿਣਤੀ ਅਕਾਲੀਆਂ ਨੇ ਵੀ Captain Amrinder ਦੀ ਸਰਕਾਰ ਤੇ ਜੰਮ ਕੇ ਭੜਾਸ ਕੱਢੀ। ਜਲੰਧਰ, ਲੁਧਿਆਣਾ, ਅੰਮ੍ਰਿਤਸਰ, ਗੁਰਦਾਸਪੁਰ, ਬਰਨਾਲਾ ਸਣੇ Punjab ਦੇ ਵੱਖ-ਵੱਖ ਸ਼ਹਿਰਾਂ ਵਿੱਚ ਰੋਸ ਵਿਖਾਵੇ ਕੀਤੇ ਗਏ, ਜਿਨ੍ਹਾਂ ਦੀਆਂ ਤਸਵੀਰਾਂ ਇਸ ਵਕਤ ਤੁਹਾਡੀ ਟੈਲੀਵਿਜ਼ਨ ਸਕਰੀਨ ਤੇ ਹੈ। ਅਕਾਲੀ ਭਾਜਪਾ ਦਾ ਕਹਿਣਾ ਹੈ ਕਿ Captain Amrinder ਨੇ ਕਿਸਾਨਾਂ ਅਤੇ ਨੌਜਵਾਨਾਂ ਨਾਲ ਧੋਖਾ ਕੀਤਾ ਹੈ।
Captain Amrinder ਸਰਕਾਰ, ਜੋ ਅੱਜ ਤੱਕ ਦੀ ਸਭ ਤੋਂ ਨਿਕੰਮੀ ਸਰਕਾਰ ਰਹੀ ਹੈ, ਉਹਦੇ ਦੋ ਸਾਲ ਜੋ ਪੂਰੇ ਹੋਏ ਨੇ ਔਰ ਜੋ ਵਿਸ਼ਵਾਸਘਾਤ ਕੀਤਾ ਉਹਨਾਂ ਨੇ ਆਪਣੇ ਵੋਟਰਾਂ ਦੇ ਨਾਲ, Punjab ਦੇ ਨਾਲ, ਸਾਰੇ Punjab ਦੇ ਵਿੱਚ ਵਿਸ਼ਵਾਸਘਾਤ ਰੋਸ਼ ਰੈਲੀਆਂ ਕੱਢੀਆਂ ਜਾ ਰਹੀਆਂ ਨੇ। ਔਰ ਅੰਮ੍ਰਿਤਸਰ ਦੀ ਜਿਹੜੀ ਰੈਲੀ ਹੈ, ਉਹ ਮੈਂ ਤੇ ਹਜ਼ਾਰੋਂ ਜਿਹੜੇ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਸਮਰਥਕ ਨੇ, ਅਸੀਂ ਇੱਥੇ ਇਕੱਠਾ ਹੋਏ ਨੇ। ਸੰਖਿਆ ਤੁਸੀਂ ਦੇਖ ਰਹੇ ਹੋ ਕਿ ਅੱਜ ਜਨਤਾ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਇੱਥੇ ਸ਼ਾਮਲ ਹੋ ਗਈ ਹੈ। ਅੱਜ ਦੇ ਡੇਟ ਵਿੱਚ ਜੋ ਵਿਸ਼ਵਾਸਘਾਤ ਰੈਲੀ ਹੈ, ਇਹਦਾ ਮਕਸਦ ਇਹ ਹੈ ਕਿ ਜੋ Captain Amrinder ਨੇ ਝੂਠੇ ਵਾਅਦੇ ਕੀਤੇ ਸੀ ਦੋ ਸਾਲ ਪਹਿਲੇ, Punjab ਦੀ ਜਨਤਾ ਨੂੰ ਗੁੰਮਰਾਹ ਕੀਤਾ ਸੀ, ਧੋਖਾ ਦਿੱਤਾ ਸੀ, ਅੱਜ Punjab ਦਾ ਯੂਥ ਕਹਿ ਰਿਹਾ Captain ਝੂਠ ਬੋਲਿਆ, ਕਿੱਥੇ ਨੇ ਸਾਡੀਆਂ ਇੱਕ ਪੁਆਇੰਟ ਇਕਾਹਠ ਲੱਖ ਨੌਕਰੀਆਂ?
ਇਹ ਜੋ ਅੱਜ ਵਿਸ਼ਵਾਸਘਾਤ ਦੇ ਅਗੇਂਸਟ ਅਸੀਂ ਧਰਨਾ ਲਾ ਰਹੇ ਹਾਂ, ਜੋ Captain ਸਾਹਿਬ ਨੇ Punjab ਦੀ ਭੋਲੀ ਭਾਲੀ ਜਨਤਾ ਨਾਲ ਇੰਨੇ ਝੂਠ ਬੋਲ ਕੇ, ਇੰਨੇ ਸਭ ਨੂੰ ਪਤਾ ਵੀ ਘਰ ਘਰ ਨੌਕਰੀ ਦਾ ਵਾਅਦਾ ਕੀਤਾ, ਉਹਨਾਂ ਨੇ ਕਰਜ਼ਾ ਮਾਫੀ ਕੀਤੀ, ਗੁਟਕਾ ਸਾਹਿਬ ਹੱਥੇ ਫੜ ਕੇ ਚਾਰ ਹਫ਼ਤੇ 'ਚ ਨਸ਼ਾ ਖਤਮ ਕਰਨ ਦਾ ਵਾਅਦਾ ਕੀਤਾ। ਉਹ ਜਿੰਨਾ ਝੂਠ ਬੋਲੇ, ਉਹਨਾਂ ਨੇ ਆਪਣੀ ਸਰਕਾਰ ਬਣਾਈ ਲੋਕਾਂ ਨੂੰ ਉਸ ਗੱਲ ਤੋਂ ਜਾਗਰੂਕ ਕਰਾਉਣ ਪਿੱਛੇ ਔਰ ਉਹਨਾਂ ਦੇ ਖਿਲਾਫ ਵੀ ਜੋ ਸੋਨੇ ਵਾਅਦੇ ਕੀਤੇ ਸੀ ਉਹਨਾਂ ਨੂੰ ਪੂਰਾ ਕਰੋ, ਉਸ ਦੇ ਖਿਲਾਫ ਅਸੀਂ ਸ਼੍ਰੋਮਣੀ ਅਕਾਲੀ ਦਲ ਔਰ ਬੀਜੇਪੀ ਦੇ ਸਾਰੇ ਵਰਕਰ ਸਾਹਿਬਾਨ ਮਿਲ ਕੇ ਇਹ ਧਰਨਾ ਲਾ ਰਹੇ ਹਾਂ।
ਦੋ ਸਾਲ ਹੋ ਗਏ ਕਾਂਗਰਸ ਦੀ ਸਰਕਾਰ ਬਣੀ ਨੂੰ।
ਇਹ ਜਿਹੜਾ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਵਾਅਦੇ ਲੈ ਕੇ ਸਰਕਾਰ ਬਣੀ ਸੀ, ਉਹਨਾਂ ਵਾਅਦਿਆਂ ਦੇ ਵਿੱਚੋਂ ਕੋਈ ਵੀ ਵਾਅਦਾ ਜਿਹੜਾ ਹੈਗਾ ਗਾ ਇਹ ਸਰਕਾਰ ਨੇ ਪੂਰਾ ਨਹੀਂ ਕੀਤਾ। ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਸੀ। ਲੋਕਾਂ ਦੇ ਰੋਸ ਨੂੰ ਦੇਖਦੇ ਹੋਏ ਸਾਡੇ ਪਾਰਟੀ ਪ੍ਰਧਾਨ ਅਤੇ ਬੀਜੇਪੀ ਦੇ ਜਿਹੜੇ ਪਾਰਟੀ ਪ੍ਰਧਾਨ ਨੇ, ਉਹਨਾਂ ਨੇ ਸਾਂਝਾ ਫੈਸਲਾ ਲਿਆ ਵੀ ਜਿਹੜਾ ਅੱਜ ਆ ਅੱਜ ਅੱਜ ਜਿਹੜਾ ਹੈਗਾ ਦੋ ਸਾਲ ਹੋ ਗਏ, ਇਹਦਾ ਇੱਕ ਸਾਂਝਾ ਵਿਸ਼ਵਾਸਘਾਤ ਦਿਵਸ ਮਨਾਇਆ ਜਾਵੇ।
ਉਧਰ ਜਲੰਧਰ ਪੁੱਜੇ Sukhbir Singh Badal ਨੇ ਵੀ ਪ੍ਰੈਸ ਕਾਨਫਰੰਸ ਕੀਤੀ ਅਤੇ Captain Amrinder ਤੋਂ ਲੈ ਕੇ Sukhpal Singh Khaira, ਸਿਮਰਜੀਤ Bains ਅਤੇ ਟਕਸਾਲੀਆਂ ਨੂੰ ਨਿਸ਼ਾਨੇ ਤੇ ਲਿਆ। Sukhbir Badal ਨੇ ਕਿਹਾ ਕਿ Captain ਨੇ Punjab ਦਾ ਬੇੜਾ ਗਰਕ ਕੀਤਾ ਹੈ। Sukhbir Badal ਕਹਿੰਦੇ ਨੇ Captain ਨੇ ਪੰਜਾਬੀਆਂ ਨਾਲ ਝੂਠ ਬੋਲ ਕੇ ਸਰਕਾਰ ਬਣਾਈ ਹੈ। ਟਕਸਾਲੀਆਂ ਤੇ Sukhbir Badal ਨੇ ਕਿਹਾ ਕਿ ਟਕਸਾਲੀਆਂ ਨੂੰ Punjab ਦੇ ਲੋਕਾਂ ਨੇ ਵੋਟਾਂ ਨਹੀਂ ਪਾਉਣੀਆਂ। ਉਹਨਾਂ Sukhpal Khaira ਅਤੇ ਸਿਮਰਜੀਤ Bains ਨੂੰ ਵੀ ਕਿਹਾ ਕਿ ਇਹ ਚੱਲੇ ਹੋਏ ਕਾਰਤੂਸ ਨੇ।
ਬ੍ਰਹਮਪੁਰਾ ਸਾਹਿਬ ਆਪਣੇ ਪਿੰਡ ਚੋਂ ਹੀ ਜ਼ਮਾਨਤ ਜ਼ਬਤ ਹੋ ਗਈ ਉਹਨਾਂ ਦੀ, ਖਡੂਰ ਸਾਹਿਬ ਹਲਕੇ ਚੋਂ। ਜੇ ਹਿੰਮਤ ਸੀ ਤਾਂ ਆਪ ਲੜਦੇ। ਜੇ ਤਿੰਨੇ ਟਕਸਾਲੀ ਜਿਹੜੇ ਗਏ ਸੀ, ਤਿੰਨਾਂ ਨੂੰ ਮੈਦਾਨੇ ਜੰਗ ਚ ਆਉਣਾ ਚਾਹੀਦਾ ਸੀ। ਮੈਂ ਮੈਂ ਕਹਿ ਕੀ ਰਿਹਾ, ਤੁਸੀਂ ਮੇਰੀ ਗੱਲ ਸਮਝੇ ਨਹੀਂ। For us, I am not answerable to Bhagwan Balram Jakhar, I am answerable to Shri Akal Takht Sahib. Shri Akal Takht Sahib ਦਾ ਹੁਕਮਨਾਮਾ ਸਾਡੀ ਸਾਡਾ ਫਰਜ਼ ਹੈ ਮੰਨਣਾ। Who is Jakhar to ask me or you? I'm not answerable to Jakhar.
Manpreet ਕਹਿੰਦਾ ਕਿ ਅਹ, Badal ਸਾਹਿਬ ਬਿਕਮ ਐਜੀ, ਇਸ ਲਈ ਹਰਸਿਮਰਤ ਜਿਹੜੀ ਹੈ, she is thinking to shift to
ਯਾਰ, ਮੈਂ ਹੁਣ ਮਨਪ੍ਰੀਤ ਬਾਰੇ ਕੀ ਕਰਾਂ? ਮੇਰਾ ਛੋਟਾ ਭਰਾ ਹੈ ਵਿਚਾਰਾ, ਮੈਨੂੰ ਲੱਗਦਾ ਉਹਦਾ ਵੀ ਟਾਈਮ ਟਕਸਾਲਿਆਂ ਤੋਂ ਜਾਣ ਨੂੰ ਹੋ ਗਿਆ। ਆ ਜਿਹੜੇ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਲੋਕਾਂ ਨੂੰ ਸੈਂਟੀਮੈਂਟਸ ਇਹਨਾਂ ਨੇ ਲੋਕਾਂ ਦੇ ਦਿੱਤੇ। ਯਾਰ, ਜੇ ਸਹੁੰ ਖਾ ਦੇ ਬੰਦਾ ਜਿਹਦੇ ਕਰਜ਼ਾ ਕਿਨੇ ਗਰੀਬ ਬੰਦੇ ਨੂੰ ਤੁਸੀਂ, you know this should have been a election code violation ਜਿੰਨੀ ਉਹਨੇ ਕਿਹਾ ਹੈ। ਤੇ we were we lost fifteen to twenty seats by just margin of fifteen hundred votes. So it is a wrong perception that we are thirty-one percent vote, despite all the fabricated stories and everything.
ਕਿਸੇ ਸਮੇਂ ਮੰਨੇ ਪਰਮੰਨੇ ਕਾਮੇਡੀ ਕਲਾਕਾਰ ਰਹੇ Bhagwant Mann ਨੇ ਇੱਕ ਵਾਰ ਫੇਰ Captain Amrinder ਦੀ ਸਰਕਾਰ ਤੇ ਤਿੱਖਾ ਸਿਆਸੀ ਹਮਲਾ ਕੀਤਾ ਹੈ। ਭਾਵੇਂ ਦਿੱਲੀ ਵਿੱਚ ਆਪ ਅਤੇ ਕਾਂਗਰਸ ਵਿਚਾਲੇ ਜੱਫੀ ਪਾਉਣ ਦੀਆਂ ਤਿਆਰੀਆਂ ਹੋ ਰਹੀਆਂ ਨੇ, ਪਰ Bhagwant Mann ਹਾਲ ਦੀ ਘੜੀ Captain Amrinder ਨੂੰ ਨਿਸ਼ਾਨੇ ਤੇ ਲੈ ਰਹੇ ਨੇ। ਉਹਨਾਂ ਕਿਹਾ ਕਿ Captain ਸਰਕਾਰ ਦੇ ਦੋ ਸਾਲ ਜ਼ੀਰੋ ਰਹੇ ਨੇ। ਉਹਨਾਂ ਕਿਹਾ ਕਿ ਕਿਸਾਨਾਂ ਅਤੇ ਬੇਰੁਜ਼ਗਾਰਾਂ ਨਾਲ ਕੀਤੇ ਵਾਅਦੇ ਪੂਰੇ ਨਹੀਂ ਹੋਏ। Bhagwant Mann ਨੇ ਕਿਹਾ ਕਿ Captain ਨੇ Punjab ਦੇ ਪਿੰਡਾਂ ਦੇ ਵਿਕਾਸ ਵੱਲ ਵੀ ਕੋਈ ਧਿਆਨ ਨਹੀਂ ਦਿੱਤਾ। ਭਦੌੜ ਵਿਖੇ ਪੱਤਰਕਾਰਾਂ ਨਾਲ ਉਹਨਾਂ ਦਾਅਵਾ ਕੀਤਾ ਕਿ ਸੰਗਰੂਰ ਦੇ ਲੋਕ ਉਹਨਾਂ ਨੂੰ ਮੁੜ ਜਿਤਾਉਣਗੇ।
ਠੀਕ ਹੈ ਜੀ, ਕੋਈ ਗੱਲ ਨਹੀਂ, ਉਹਨਾਂ ਨੂੰ ਪਤਾ ਲੱਗ ਜੂਗਾ। ਉਹ ਅਸਤੀਫਾ ਦੇ ਦੇਣ ਤੇ ਉਹ ਆਪ ਜਿੱਤ ਲੈਣ ਤਾਂ ਪਤਾ ਲੱਗ ਜੂਗਾ ਭੁਲੱਥ ਦੀ ਜਿਮਨੀ ਚੋਣ 'ਚ। ਪਰ ਇਹ ਹੈ ਟੀਮ ਵਰਕ ਹੁੰਦਾ, ਚੋਣ ਨਿਸ਼ਾਨ ਵੀ ਹੁੰਦਾ, ਰੈਲੀਆਂ। ਜੇ ਜੇ ਉਹਨਾਂ ਨੇ ਲੋਕਾਂ ਨੇ ਜਿਤਾਇਆ, ਜੇ Khaira ਆਪ ਜਿੱਤਿਆ, ਤਾਂ ਫਿਰ ਮੈਨੂੰ ਕਾਹਦੇ ਵਾਸਤੇ ਕਹੀ ਕਹੀ ਜਾਂਦਾ ਸੀ ਇੱਕ ਰੈਲੀ ਹੋਰ ਕਰ ਦਿਓ ਜੀ? ਤੋਂ ਨੋਮੀਨੇਸ਼ਨ ਤੋਂ ਬਾਅਦ ਤਿੰਨ ਰੈਲੀਆਂ ਮੇਰੀਆਂ ਕਰਵਾਈਆਂ ਨੇ। ਫਿਰ ਉਹ ਉਹ ਇਸ ਗੱਲ ਤੋਂ ਵੀ ਮੁੱਕਰਦੇ, ਫਿਰ ਆਪ ਉਦੋਂ ਰੈਲੀਆਂ ਕਰ ਲੈਂਦੇ। ਫਿਰ ਇਹ ਉਹਨਾਂ ਦੀ ਆਪਦੀ ਸੋਚ ਹੋ ਸਕਦੀ ਹੈ, ਪਰ ਲੋਕ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰ ਦਿੰਦੇ ਆ ਜੀ। ਤੇ ਅਸੀਂ ਤਾਂ ਪਾਰਟੀ ਦੇ ਵਫਾਦਾਰ ਸਿਪਾਹੀ ਹਾਂ, ਪਾਰਟੀ ਨਾਲ ਖੜਾਂਗੇ। ਕਾਰਜਕਾਲ ਬਾਰੇ ਕੀ ਬੋਲੀਏ ਜੀ, ਜਾਂ ਤਾਂ ਕੁਝ ਹੋਇਆ ਹੋਵੇ ਜੀ। ਵੱਡੇ ਵੱਡੇ ਵਾਅਦੇ ਕਰ ਲਏ, ਘਰ ਘਰ ਨੌਕਰੀਆਂ ਦੇ, ਕਰਜ਼ਾ ਮਾਫੀਆਂ ਦੇ, ਪੱਚੀ ਸੌ ਰੁਪਇਆ ਬੁਢਾਪਾ ਪੈਨਸ਼ਨ, ਪੱਚੀ ਸੌ ਰੁਪਇਆ ਬੇਰੁਜ਼ਗਾਰੀ ਭੱਤਾ, ਸਮਾਰਟਫੋਨ, ਹੋਰ ਪਤਾ ਨਹੀਂ ਕੀ ਕੀ। ਹੁਣ ਜਦੋਂ ਕਾਰਜਕਾਰੀ ਹੈ ਹੀ ਨਹੀਂ, ਫਿਰ ਉਹਦਾ ਕੀ ਕਰੋਗੇ ਤੁਸੀਂ?
ਉਧਰ Captain Amrinder Singh ਦੀ ਸਰਕਾਰ ਦੀ ਦੋ ਸਾਲਾਂ ਦੀ ਕਾਰਗੁਜ਼ਾਰੀ ਤੇ Punjab ਦੇ ਆਮ ਲੋਕਾਂ ਦਾ ਕੀ ਰਿਐਕਸ਼ਨ ਸੀ, ਗਰਾਊਂਡ ਜ਼ੀਰੋ ਤੋਂ ਪੱਤਰਕਾਰਾਂ ਦੀਆਂ ਵੱਖ-ਵੱਖ ਲੋਕਾਂ ਨਾਲ ਹੋਈਆਂ ਗੱਲਾਂ ਤੇ ਆਧਾਰਿਤ ਇੱਕ ਰਿਪੋਰਟ।
ਜਿਹੜੀ ਦੋ ਸਾਲ ਦੀ ਕਾਰਗੁਜ਼ਾਰੀ ਹੈ ਕਾਂਗਰਸ ਸਰਕਾਰ ਦੀ, ਜ਼ੀਰੋ ਜ਼ੀਰੋ ਨਿਲ ਹੈ ਜੀ ਬਿਲਕੁਲ, ਕਿਉਂਕਿ ਜੋ ਕਾਂਗਰਸ ਨੇ ਵਾਅਦੇ ਕੀਤੇ ਸੀ, ਇੱਕ ਵੀ ਵਾਅਦੇ ਤੇ ਕਾਂਗਰਸ ਪੂਰੀ ਨਹੀਂ ਉਤਰੀ। ਭਾਵੇਂ ਉਹ ਨਸ਼ਾਖੋਰੀ ਸੀ, ਭਾਵੇਂ ਨੌਜਵਾਨਾਂ ਨੂੰ ਨੌਕਰੀਆਂ ਦੀ ਗੱਲ ਸੀ, ਭਾਵੇਂ ਕਿਸਾਨਾਂ ਦੇ ਕਰਜ਼ੇ ਦੀ ਮਾਫੀ ਦੀ ਗੱਲ ਸੀ, ਭਾਵੇਂ ਜੋ ਹੋਰ ਵੀ ਜਿੰਨੇ ਵਾਅਦੇ ਕੀਤੇ ਸੀ, ਕਿ ਇੱਕ ਪਰਸੈਂਟ ਵੀ ਕਾਂਗਰਸ ਸਰਕਾਰ ਨੇ ਉਹ ਵਾਅਦੇ ਨਹੀਂ ਪੂਰੇ ਕੀਤੇ।
ਕਿੰਨੇ ਨੰਬਰ ਦੋਗੇ ਦਸ ਚੋਂ?
ਬਿਲਕੁਲ ਜ਼ੀਰੋ। ਅੱਜ ਦੀ ਅੱਜ ਦੇ ਸਮੇਂ ਜਿਹੜੀ ਕਾਂਗਰਸ ਹੈ, ਜ਼ੀਰੋ ਤੇ ਖੜੀ ਹੈ ਬਿਲਕੁਲ।
ਚਾਰ ਵਜੇ ਬਿਜਲੀ ਰੇਟ ਵਧਾ ਚੁੱਕੇ, ਗਊ ਟੈਕਸ ਲਾ ਚੁੱਕੇ, ਤਰ੍ਹਾਂ ਤਰ੍ਹਾਂ ਟੈਕਸ ਲਾ ਚੁੱਕੇ। ਸਾਨੂੰ ਤਾਂ ਬਹੁਤ ਸਹੂਲਤਾਂ ਸੌ ਸੌ ਢੱਠੇ ਫਿਰਦੇ ਨੇ। ਹਾਲਾਂਕਿ ਕਿੰਨੇ ਕੁ ਲੋਕ ਮਰ ਚੁੱਕੇ, ਕਿੰਨੇ ਕੁ ਮਰ ਜਾਣਗੇ। ਸਰਕਾਰ ਦੇ ਕੋਈ ਇੱਕ ਆ ਗੰਨੇ ਵਾਲੇ ਜਿਹੜੇ ਰਸਤੇ ਰੋਕੀ ਬੈਠੇ ਨੇ, ਕੀ ਸਰਕਾਰ ਨੇ ਪੇਮੈਂਟ ਦੇਣੀ ਕਿ ਅਸੀਂ ਦੇਣੀ ਹੈ? ਅਗਰ ਤਾਂ ਵਪਾਰ ਦੇਣੀ, ਬਿਲਕੁਲ ਵਪਾਰ ਸਾਡੇ ਬੰਦ ਕਰਾ ਦੇ, ਤਿਆਰ ਹਾਂ ਬੰਦ ਕਰਨ ਨੂੰ, ਪਰ ਸਰਕਾਰ ਨੂੰ ਸ਼ਰਮ ਚਾਹੀਦੀ ਆ। ਇੱਕ ਪਾਸੇ ਜ਼ਿੰਮੇਵਾਰੀ ਲੈ ਕੇ ਧਰਨੇ ਚੁਕਾ ਦਿੰਦੇ ਨੇ, ਤਿੰਨ ਦਿਨ ਬਾਅਦ ਫੇਰ ਧਰਨੇ ਲੱਗ ਜਾਂਦੇ ਨੇ। ਕਿੱਥੇ ਗਈ ਸਰਕਾਰ? ਕੀ ਨਾਮ ਹੈ ਸਰਕਾਰ ਦਾ?
ਕਾਂਗਰਸ ਦੀ ਦੋ ਸਾਲ ਦੀ ਕਾਰਗੁਜ਼ਾਰੀ ਬਹੁਤ ਹੀ ਮੰਦਭਾਗੀ ਔਰ ਮਾੜੀ ਰਹੀ ਹੈ। ਇਹਦੇ ਵਿੱਚ ਮੈਂ ਗੱਲ ਕਰਨੀ ਚਾਹਾਂਗਾ ਕਿ ਇੱਕ ਜੋ ਸਭ ਤੋਂ ਫੇਮਸ ਮੁੱਦਾ ਸੀ Punjab ਦਾ, ਬਰਗਾੜੀ ਔਰ ਬਹਿਬਲ ਕਲਾਂ ਕਾਂਡ ਦਾ, ਗੋਲੀ ਕਾਂਡ ਦਾ, ਉਸ ਵਿੱਚ ਕਾਂਗਰਸ ਸਰਕਾਰ ਨੇ ਵੀ ਇੱਕ ਐਸ I T ਬਣਾਈ ਸੀ, ਰਣਜੀਤ Singh ਕਮਿਸ਼ਨ, ਜੋ ਕਿ ਉਸ ਦੇ ਤੱਥ ਕਈ ਸਾਹਮਣੇ ਆ ਚੁੱਕੇ ਨੇ ਔਰ ਉਹਦੇ ਤੇ ਇਹਨਾਂ ਨੇ ਇਨਕੁਆਇਰੀ ਵੀ ਕਰਵਾਈ ਅੱਗੋਂ ਤੇ ਹਾਈ ਕੋਰਟ ਦੇ ਵਿੱਚ ਇਹ ਮਸਲਾ ਗਿਆ ਹੋਇਆ। ਤੇ ਉਹਦੇ ਸੰਬੰਧਿਤ ਜੋ ਗ੍ਰਿਫਤਾਰੀਆਂ ਹੋ ਰਹੀਆਂ ਨੇ, ਉਹ ਇੱਕ ਮੈਂ ਇੱਕ ਗੱਲ ਕਹਾਂਗਾ ਵੀ ਨਿਚਲੇ ਲੈਵਲ ਦੇ ਇੱਕ ਅਫਸਰਾਂ ਦੀਆਂ ਗ- ਗ੍ਰਿਫਤਾਰੀਆਂ ਜ਼ਰੂਰ ਹੋਈਆਂ ਨੇ, ਪਰ ਜਿਹੜੇ ਇਹਦੇ ਮੁੱਖ ਮੋਢੀ ਲੀਡਰ ਨੇ ਸਰਦਾਰ Parkash Singh ਜੀ Badal, ਠੀਕ ਹੈ ਜੀ, Sukhbir Singh ਜੀ Badal ਔਰ ਬਿਕਰਮ Singh ਮਜੀਠੀਆ, ਜਿਹੜੇ ਇਹਦੇ ਮੋਢੀ ਇਸ ਦੇ ਅਹਿਮ ਰੋਲ ਨੇ, ਉਹਨਾਂ ਦੇ ਤੱਕ ਵੀ ਕਾਂਗਰਸ ਨੂੰ ਪਹੁੰਚਣਾ ਚਾਹੀਦਾ ਸੀ।
ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮਜੀਤ Singh ਮਜੀਠੀਆ ਨੇ ਇੱਕ ਵਾਰੀ ਫੇਰ Captain Amrinder Singh ਦੀ ਸਰਕਾਰ ਤੇ ਤਿੱਖੇ ਵਿਅੰਗ ਕਸੇ ਨੇ। ਉਹਨਾਂ ਕਿਹਾ ਕਿ Captain Amrinder ਦੀ ਸਰਕਾਰ ਮਾਫੀਆ ਸਰਕਾਰ ਬਣ ਕੇ ਕੰਮ ਕਰ ਰਹੀ ਹੈ। ਉਹਨਾਂ ਕਿਹਾ ਕਿ ਰੇਤ ਮਾਫੀਆ ਅਤੇ ਸ਼ਰਾਬ ਮਾਫੀਆ ਨੇ Punjab ਦਾ ਬੇੜਾ ਗਰਕ ਕਰ ਦਿੱਤਾ ਹੈ। ਮਜੀਠੀਆ ਨੇ ਕਿਹਾ ਕਿ ਕਾਂਗਰਸ ਨੇ ਆਪਣੇ ਵਾਅਦੇ ਪੂਰੇ ਨਹੀਂ ਕੀਤੇ। ਬਿਕਰਮ ਮਜੀਠੀਆ ਨੇ ਕਾਂਗਰਸ ਦੇ ਮੈਨੀਫੈਸਟੋ ਤੇ ਹੀ ਸਵਾਲ ਚੱਕ ਦਿੱਤੇ ਨੇ। ਉਹਨਾਂ ਕਿਹਾ ਕਿ ਬਿਜਲੀ ਬਿੱਲਾਂ ਦੇ ਮੁੱਦੇ ਤੇ ਵੀ ਸਰਕਾਰ ਫੇਲ ਹੋਈ ਹੈ।
Employment of at least one person per family will be given till such, ਜਦ ਤੱਕ ਉਹਨੂੰ ਜੌਬ ਨਹੀਂ ਮਿਲਦੀ, unemployment allowance at the rate of ਪੱਚੀ ਸੌ ਰੁਪਏ ਪਰ ਮੰਥ ਮਿਲੂਗਾ। ਬੇਰੋਜ਼ਗਾਰੀ ਭੱਤਾ ਪੱਚੀ ਸੌ ਮਿਲੂਗਾ। ਤੇ ਹੁਣੇ ਜਾ ਕੇ ਚੈੱਕ ਕਰ ਲਓ, ਉਹ ਜਿਹੜੀ ਇਹਨਾਂ ਦੀ ਸਾਈਟ ਹੈ, ਉਹਦੇ 'ਚ ਡੇਢ ਸੌ ਬੇਰੋਜ਼ਗਾਰ ਹੈ। ਉਹਨੂੰ ਮਿਲਦਾ ਕੀ ਹੈ? ਡੇਢ ਸੌ ਰੁਪਏ ਤੋਂ ਚਾਰ ਸੌ ਰੁਪਏ ਬੇਰੋਜ਼ਗਾਰ। ਜੇ ਸਾਰੇ Punjab 'ਚ ਹੀ ਕਹਿੰਦੇ ਡੇ- ਬੇਰੋਜ਼ਗਾਰ ਦੀ ਗਿਣਤੀ ਡੇਢ ਸੌ ਰੁਪਏ, ਡੇਢ ਸੌ ਬੰਦਾ। ਇਹ ਹਾਲਾਤ ਫਿਰ ਹਰ ਜਗ੍ਹਾ। ਅਖੀਰ 'ਚ ਅਲਾਮਾ ਇਕਬਾਲ ਜੀ ਦਾ ਸ਼ੇਰ ਤਾਂ ਬੜਾ ਜ਼ਬਰਦਸਤ ਲਿਖਤਾ, ਮਗਰ ਜਿਨ੍ਹਾਂ ਨੇ ਇਹ ਬਦਲਣੀ ਸੀ ਕਹਿੰਦੇ Punjab ਦੀ ਤਸਵੀਰ, ਉਹ ਆਪ ਹੀ knee deep in corruption, knee deep in all wrong doings, liquor mafia, mining mafia. ਮੈਂ ਤਾਂ ਕਹਿਣਾ ਜੀ, ਅੱਜ ਦੋ ਸਾਲ 'ਚ ਇੱਕ ਲਈ ਚੀਜ਼ ਲਈ ਤਾਂ ਇਹਨਾਂ ਨੂੰ ਸਨਮਾਨਿਤ ਕੀਤਾ ਜਾ ਸਕਦਾ ਮੌਜੂਦਾ ਕਾਂਗਰਸ ਸਰਕਾਰ। ਤੁਹਾਡੀ ਅਖਬਾਰ ਸੀ, ਚਾਰ ਲੱਖ ਮੀਟ੍ਰਿਕ ਟਨਸ ਦੀ ਸਾਲਾਨਾ ਰੇਤ ਦੀ ਡਿਮਾਂਡ ਹੈ। ਜੋ ਆਕਸ਼ਨ ਹੋਈ ਹੈ ਖੱਡਾਂ, ਉਹਦੇ ਚੋਂ ਸਿਰਫ ਛੱਤੀ ਲੱਖ ਮੀਟ੍ਰਿਕ ਟਨ ਸਪਲਾਈ ਹੋ ਸਕਦਾ ਹੈ। ਜਿਹੜਾ ਗੈਪ ਹੈ, ਇਸ ਗੱਲ ਲਈ ਸਨਮਾਨਿਤ ਕੀਤੇ ਜਾਣੇ ਚਾਹੀਦੇ ਸਾਰੇ ਕਾਂਗਰਸੀ ਐਮਐਲਏ ਕਿ ਉਹਨਾਂ ਨੇ ਇਲੀਗਲ ਮਾਈਨਿੰਗ ਦੇ ਫੱਟੇ ਚੱਕ ਕੇ ਉਹ ਘਾਟ ਨਹੀਂ ਮਹਿਸੂਸ ਹੋਣ ਦਿੱਤੀ।
ਉਧਰ Captain Amrinder Singh ਦੇ ਹਮਾਇਤੀ ਅਤੇ Punjab ਦੇ ਵਿਧਾਇਕ ਡਾਕਟਰ ਰਾਜਕੁਮਾਰ ਵੇਰਕਾ ਨੇ ਕਿਹਾ ਹੈ ਕਿ Captain Amrinder ਦੀ ਸਰਕਾਰ ਨੇ ਪਿਛਲੇ ਦੋ ਸਾਲਾਂ ਦੌਰਾਨ Punjab ਦੀ ਬੱਲੇ-ਬੱਲੇ ਕਰਾ ਦਿੱਤੀ ਹੈ। ਉਹਨਾਂ ਕਿਹਾ ਕਿ ਨਸ਼ਾ ਖਤਮ ਕਰਨ ਦੀ ਵੱਡੀ ਕੋਸ਼ਿਸ਼ ਹੋਈ ਹੈ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਬੇਅਦਬੀ ਮਾਮਲਿਆਂ ਵਿੱਚ ਜਾਂਚ ਲਗਾਤਾਰ ਅੱਗੇ ਵਧ ਰਹੀ ਹੈ। ਉਹਨਾਂ ਸ਼ਰਾਬ ਵੰਡਣ ਦੇ ਇਲਜ਼ਾਮਾਂ ਤੇ ਸ਼੍ਰੋਮਣੀ ਅਕਾਲੀ ਦਲ ਦਾ ਘਿਰਾਓ ਕੀਤਾ।
ਦੇਖੋ, ਇਹ ਕਾਂਗਰਸ ਦਾ ਸ਼ਾਨਦਾਰ ਇਤਿਹਾਸ ਹੈ, ਜਾਨਦਾਰ ਇਤਿਹਾਸ ਹੈ। Captain Amrinder Singh ਦੀ ਅਗਵਾਈ ਦੇ ਅੰਦਰ Punjab ਜਿਹੜਾ ਹੂਕਾਂ ਤੇ ਕੂਕਾਂ ਦਾ ਵਿਹੜਾ ਬਣਿਆ ਸੀ, ਜਿੱਥੇ ਲਾਸ਼ਾਂ ਮੋਢਿਆਂ ਤੇ ਢੋਂਦੇ ਸੀ ਲੋਕ ਆਪਣੇ ਬੱਚਿਆਂ ਦੀਆਂ, ਛੇਵਾਂ ਦਰਿਆ ਨਸ਼ਿਆਂ ਦਾ ਵਹਿ ਰਿਹਾ ਸੀ ਔਰ ਕਿਸਾਨ ਖੁਦਕਸ਼ੀਆਂ ਕਰ ਰਹੇ ਸੀ। ਅੱਜ Captain Amrinder Singh ਨੇ ਜਿੱਥੇ ਡਰੱਗ ਮਾਫੀਆ ਦਾ ਖਾਤਮਾ ਕਰਨਾ ਸ਼ੁਰੂ ਕੀਤਾ ਹੈ, ਉੱਥੇ ਡਰੱਗ ਦੇ ਕਸੂਰਵਾਰ ਅਕਾਲੀ ਦਲ ਦੇ ਛੱਤੀ ਵੱਡੇ ਜਥੇਦਾਰ ਤੇ ਲੀਡਰਾਂ ਨੂੰ ਫੜ ਕੇ ਜੇਲ੍ਹਾਂ 'ਚ ਵੀ ਬੰਦ ਕਰ ਦਿੱਤਾ। ਹੁਣ ਬਰਗਾੜੀ ਕਾਂਡ ਤੇ ਬਹਿਬਲ ਕਲਾਂ ਵਾਲੇ ਵੀ ਜੇਲ੍ਹ ਦੇ ਅੰਦਰ ਜਾਣੇ ਆ, ਤੇ ਉੱਥੇ ਉਹਨਾਂ ਨੇ ਕਿਸਾਨਾਂ ਦੇ ਕਰਜ਼ੇ ਮਾਫ ਕੀਤੇ, ਫਿਰ ਉਹਨਾਂ ਦੇ ਖੇਤ ਮਜ਼ਦੂਰਾਂ ਦੇ ਕਰਜ਼ੇ ਮਾਫ ਕੀਤੇ, ਗੈਂਗਸਟਰ ਜਿਹੜੇ ਅਕਾਲੀ ਦਲ ਨੇ ਪੈਦਾ ਕੀਤੇ ਸੀ ਬਈ ਉਹ ਵੀ ਠੋਕੇ ਫੜ ਕੇ। ਹੁਣ Punjab ਜਿਹੜਾ ਹੂਕਾਂ ਤੇ ਕੂਕਾਂ ਦਾ ਵਿਹੜਾ ਸੀ, ਹੁਣ ਫੇਰ ਹਾਸੇ ਖੇਡੇ ਤੇ ਗਿੱਧਿਆਂ ਦਾ ਭੰਗੜਾ ਦਾ Punjab ਨਜ਼ਰ ਆਏਗਾ।
ਉਧਰ ਬੀਬੀ ਹਰਸਿਮਰਤ ਕੌਰ Badal ਨੇ ਕਿਹਾ ਕਿ ਕਾਂਗਰਸ ਸਰਕਾਰ ਨੇ ਦੋ ਸਾਲਾਂ ਦੌਰਾਨ Punjab ਦੇ ਲੋਕਾਂ ਨਾਲ ਧੱਕਾ ਕੀਤਾ ਹੈ। ਉਹਨਾਂ ਕਿਹਾ ਕਿ Punjab ਦੀ ਸਰਕਾਰ ਨੇ ਕਿਸਾਨਾਂ, ਨੌਜਵਾਨਾਂ ਅਤੇ ਵਪਾਰੀਆਂ ਦਾ ਕੁਝ ਨਹੀਂ ਸਵਾਰਿਆ।
ਬਹੁਤ ਸਾਰੇ ਵੱਡੇ ਵੱਡੇ ਵਾਅਦੇ ਕਰਨ ਦੇ ਬਾਵਜੂਦ, ਗੁਟਕਾ ਸਾਹਿਬ ਦੀ ਸਹੁੰ ਖਾ ਕੇ ਨਸ਼ੇ ਖਤਮ ਕਰਨ ਦੇ ਸਹੁੰ ਖਾਣ ਦੇ ਬਾਵਜੂਦ ਅੱਜ ਦੋ ਸਾਲ ਨਿਕਲ ਗਏ ਨੇ। ਇੱਕ ਕਿਸਾਨ Punjab 'ਚ ਹੱਥ ਖੜਾ ਕਰਕੇ ਨਹੀਂ ਕਹਿ ਸਕਦਾ ਕਿ ਮੇਰਾ ਪੂਰਾ ਕਰਜ਼ਾ ਮਾਫ ਹੋਇਆ। ਸਾਢੇ ਨੌ ਸੌ ਕਿਸਾਨਾਂ ਨੇ ਖੁਦਕੁਸ਼ੀਆਂ ਕਰ ਲਿੱਤੀਆਂ ਨੇ, ਕਿਉਂਕਿ ਇਸ ਝੂਠੀ ਸਰਕਾਰ ਨੇ, ਇਸ ਮੁੱਖ ਮੰਤਰੀ ਨੇ ਕਿਹਾ ਸੀ ਆਪਣਾ ਕਰਜ਼ਾ ਦੇਣਾ ਬੰਦ ਕਰ ਦਿਓ, ਤੁਹਾਡੇ ਸਾਰੇ ਕਰਜ਼ੇ ਹੁਣ ਮੇਰਾ ਮੇਰੀ ਜ਼ਿੰਮੇਵਾਰੀ। ਸਾਢੇ ਨੌ ਸੌ ਕਿਸਾਨਾਂ ਨੇ ਖੁਦਕੁਸ਼ੀਆਂ ਕਰ ਲਿੱਤੀਆਂ ਦੋ ਸਾਲਾਂ ਵਿੱਚ, ਅਜੇ ਤਿੰਨ ਸਾਲ ਪਏ ਨੇ। ਇੱਕ ਵੀ ਨੌਜਵਾਨ, ਜੇ ਤੁਹਾਡੇ ਘਰ 'ਚ ਕਿਸੇ ਇੱਕ ਬੱਚੇ ਨੂੰ ਵੀ ਕੋਈ ਰੋਜ਼ਗਾਰ ਮਿਲਿਆ ਹੋਏ ਤੇ ਮੈਂ ਮੰਨ ਸਕਦੀ ਹਾਂ ਕਿ ਇਹ ਸਰਕਾਰ ਨੇ ਕੰਮ ਕੀਤਾ। ਘਰ ਘਰ ਨੌਕਰੀ ਦੇ ਫਾਰਮ ਰੱਦੀ ਦੇ ਢੇਰ 'ਚ ਸਿੱਟੇ ਹੋਏ ਨੇ, ਇੱਕ ਵੀ ਨੌਜਵਾਨ ਨੂੰ ਇੱਕ ਰੋਜ਼ਗਾਰ ਨਹੀਂ ਮਿਲਿਆ। ਬੇਰੋਜ਼ਗਾਰੀ ਭੱਤਾ ਕਿਸੇ ਨੂੰ ਨਹੀਂ ਮਿਲਿਆ, ਨਾ ਹੀ ਕਿਸੇ ਨੂੰ ਮੋਬਾਈਲ ਫੋਨ ਮਿਲਿਆ। ਘਿਓ ਤਾਂ ਖੰਡ ਕੀ ਦੇਣਾ ਸੀ, ਜਿਨ੍ਹਾਂ ਨੂੰ ਆਟਾ ਮਿਲਦਾ ਸੀ ਉਹਨਾਂ ਦੇ ਵੀ ਕਾਰਡ ਰੱਦ ਕਰ ਦਿੱਤੇ ਗਏ ਨੇ।
ਉਧਰ ਦਿੱਲੀ ਦੇ ਰਾਸ਼ਟਰਪਤੀ ਭਵਨ ਵਿਖੇ ਹੋਏ ਇੱਕ ਸਮਾਗਮ ਦੌਰਾਨ ਕਈ ਸ਼ਖਸੀਅਤਾਂ ਨੂੰ ਪਦਮ ਸ਼੍ਰੀ ਅਵਾਰਡ ਵੰਡੇ ਗਏ। ਐਚ ਐਸ ਫੂਲਕਾ ਨੂੰ ਵੀ ਪਦਮ ਸ਼੍ਰੀ ਅਵਾਰਡ ਦਿੱਤਾ ਗਿਆ। ਕੁੱਲ ਇੱਕ ਸੌ ਬਾਰਾਂ ਲੋਕਾਂ ਨੂੰ ਅਵਾਰਡ ਮਿਲੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਇਸ ਸਮਾਗਮ ਦੌਰਾਨ ਮੌਜੂਦ ਰਹੇ। ਜਨਤਕ ਖੇਤਰ ਵਿੱਚ ਯੋਗਦਾਨ ਲਈ ਇਹਨਾਂ ਹਸਤੀਆਂ ਨੂੰ ਸਨਮਾਨਿਤ ਕੀਤਾ ਗਿਆ, ਜਦਕਿ ਐਚ ਐਸ ਫੂਲਕਾ ਨੇ ਉੱਨੀ ਸੌ ਚੁਰਾਸੀ ਦੇ ਕੇਸਾਂ ਦੇ ਮਾਮਲਿਆਂ ਵਿੱਚ ਚੰਗੀ ਪੈਰਵਾਈ ਕੀਤੀ ਅਤੇ ਆਪਣੇ ਹਲਕੇ ਵਿੱਚ ਕਈ ਸੁਧਾਰਕ ਕੰਮ ਕੀਤੇ।
Shri Harvinder Singh Phoolka, ਲੋਕ ਕਾਰਜ।
ਉਧਰ ਸਨਅਤੀ ਕੇਂਦਰ ਲੁਧਿਆਣਾ ਵਿਖੇ ਵੀ ਭਾਜਪਾ ਤੇ ਅਕਾਲੀ ਦਲ ਵੱਲੋਂ ਵਿਸ਼ਵਾਸਘਾਤ ਦਿਹਾੜਾ ਮਨਾਇਆ ਗਿਆ। ਇਸ ਮੌਕੇ ਕਾਂਗਰਸ ਦੀ ਸਰਕਾਰ ਤੇ ਵਾਅਦੇ ਨਾ ਪੂਰੇ ਕਰਨ ਦੇ ਇਲਜ਼ਾਮ ਲਾਏ ਗਏ। ਅਕਾਲੀ ਆਗੂ ਗੁਰਦੀਪ Singh ਗੋਸ਼ਾ ਵੀ ਇਸ ਪ੍ਰਦਰਸ਼ਨ ਵਿੱਚ ਸ਼ਾਮਲ ਰਹੇ। ਉਹਨਾਂ ਕਿਹਾ ਕਿ ਸਰਕਾਰ ਨੇ ਕਿਸਾਨਾਂ, ਵਪਾਰੀਆਂ ਅਤੇ ਨੌਜਵਾਨਾਂ ਨਾਲ ਧੋਖਾ ਕੀਤਾ ਹੈ। ਇਸ ਮੌਕੇ ਭਾਜਪਾ ਦੇ ਕਈ ਲੀਡਰ ਵੀ ਮੌਜੂਦ ਰਹੇ।
ਅੱਜ ਦੋ ਸਾਲ Captain ਸਰਕਾਰ ਦੇ ਪੂਰੇ ਹੋਏ ਆ। ਅੱਜ ਵਿਸ਼ਵਾਸਘਾਤ ਕੀ ਜਿਹੜਾ ਕੀਤਾ Punjab ਦੇ ਲੋਕਾਂ ਨਾਲ, ਉਹ ਦਿਨ ਮਨਾ ਰਹੇ ਆ, ਕਾਲਾ ਦਿਨ ਮਨਾ ਰਹੇ ਆ। ਕਾਂਗਰਸ ਨੇ ਜਿਹੜੇ ਚੋਣ ਵਾਅਦੇ ਕੀਤੇ ਸੀ, ਚੋਣ ਮੈਨੀਫੈਸਟੋ, ਘਰ ਘਰ ਨੌਕਰੀ ਦੇਣ ਦੀ ਗੱਲ ਕੀਤੀ ਸੀ, ਟੈਬ ਦੀ ਗੱਲ ਕੀਤੀ ਸੀਗੀ, ਪੈਨਸ਼ਨਾਂ ਵਧਾਉਣ ਦੀ ਗੱਲ ਕੀਤੀ ਸੀ, ਘਿਓ ਆਟਾ ਦਾਲ ਸਕੀਮ ਦੇ ਨਾਲ ਦੇਣ ਦੀ ਗੱਲ ਕੀਤੀ ਸੀ, ਇਹ ਸਾਰੀਆਂ ਸਕੀਮਾਂ ਤੋਂ ਪਰੇ ਹੋਏ ਆ। ਅੱਜ Captain ਫਿਰ ਦੁਬਾਰਾ ਲੋਕ ਸਭਾ ਦੇ ਵਿੱਚ ਲੋਕਾਂ ਨੂੰ ਭਰਮਾ ਕੇ, ਝੂਠ ਬੋਲ ਕੇ ਵੋਟਾਂ ਲੈਣਾ ਚਾਹੁੰਦੇ ਆ, ਪਰ ਅਸੀਂ ਅੱਜ ਵਿਸ਼ਵਾਸਘਾਤ ਦਿਨ ਲੋਕਾਂ ਨੂੰ ਜਗਾਉਣ ਵਾਸਤੇ ਅੱਜ ਇਹ ਜਗਾਉਣ ਦਾ ਦਿਨ ਕੀਤਾ ਵੀ ਲੋਕਾਂ ਤੋਂ ਦੇਖੋ, ਫੇਸਬੁੱਕਾਂ ਤੇ, ਟਵਿੱਟਰ ਤੇ, ਸਾਰੀ ਸੋਸ਼ਲ ਮੀਡੀਆ ਤੇ ਅੱਜ ਬਲੈਕ ਡੇ ਮਨਾਇਆ ਜਾ ਰਿਹਾ। ਅੱਜ ਸ਼ਰਮ ਆਣੀ ਚਾਹੀਦੀ Captain ਸਰਕਾਰ ਨੂੰ। ਇਹਨਾਂ ਨੂੰ ਅੱਜ ਹਰਾਣ ਦਾ ਦਿਨ ਆ ਗਿਆ, ਤਾਂ ਜੋ ਜਿਹੜੇ ਅਗਲੇ ਢਾਈ ਸਾਲ ਜਾਂ ਪੌਣੇ ਤਿੰਨ ਸਾਲ ਪਏ ਆ, ਤਾਂ ਜੋ ਜਾਗ ਸਕਣ ਤੇ ਲੋਕਾਂ ਦੇ ਕੰਮ ਕਰ ਸਕਣ। ਅੱਜ ਵਿਸ਼ਵਾਸਘਾਤ ਡੇ ਮਨਾਇਆ ਜਾ ਰਿਹਾ।
ਤੇ ਜਾਂਦੇ ਜਾਂਦੇ ਇੱਕ ਵਾਰੀ ਫੇਰ ਇੱਕ ਨਜ਼ਰ ਇਸ ਵੇਲੇ ਤੱਕ ਦੀਆਂ ਚੋਣਵੀਆਂ ਤੇ ਖਾਸ-ਖਾਸ ਖਬਰਾਂ ਤੇ। Sukhpal Singh Khaira ਨੇ ਕਰ ਦਿੱਤਾ ਐਲਾਨ, ਬਠਿੰਡਾ ਸੀਟ ਤੋਂ ਬੀਬੀ ਹਰਸਿਮਰਤ ਕੌਰ Badal ਦੇ ਖਿਲਾਫ ਲੜਨਗੇ ਚੋਣ। Sukhpal Khaira ਦਾ ਦਾਅਵਾ, ਬਠਿੰਡਾ ਦੇ ਲੋਕ ਨਕਾਰਨਗੇ ਅਕਾਲੀ ਭਾਜਪਾ ਤੇ ਕਾਂਗਰਸ ਨੂੰ। ਚੰਡੀਗੜ੍ਹ ਵਿੱਚ ਪ੍ਰੈਸ ਕਾਨਫਰੰਸ ਦੌਰਾਨ Sukhpal Singh Khaira ਨੇ ਅਕਾਲੀ ਭਾਜਪਾ ਦੇ ਦੋ ਸਾਲਾਂ ਦੀ ਕਾਰਗੁਜ਼ਾਰੀ ਤੇ ਚੱਕੇ ਸਵਾਲ। ਕਿਹਾ, Captain ਦੀ ਸਰਕਾਰ ਲੋਕਾਂ ਨਾਲ ਝੂਠ ਬੋਲ ਕੇ ਕਰ ਰਹੀ ਹੈ ਰਾਜ। ਕਿਹਾ, ਕਾਂਗਰਸ ਸਰਕਾਰ ਫੇਲ ਹੋਈ ਵਾਅਦੇ ਪੂਰੇ ਕਰਨ ਲਈ। Captain Amrinder Singh ਨੇ ਚੰਡੀਗੜ੍ਹ ਵਿੱਚ ਕੀਤੀ ਪ੍ਰੈਸ ਕਾਨਫਰੰਸ, ਕਾਂਗਰਸ ਦੀ ਸਰਕਾਰ ਨੂੰ ਕਿਹਾ ਕਾਮਯਾਬ। ਕਿਹਾ, ਨਸ਼ਾ ਖਤਮ ਕਰਨ ਵਿੱਚ ਹਾਸਲ ਕੀਤੀ ਕਾਮਯਾਬੀ, ਨੌਕਰੀ ਮੇਲਿਆਂ ਰਾਹੀਂ ਦਿੱਤਾ ਰੁਜ਼ਗਾਰ। ਲਾਰਾ ਪੂਰਾ ਕਰਨ ਦੀ ਮਿਤੀ ਅੱਗੇ ਪਈ, ਚੋਣਾਂ ਤੋਂ ਬਾਅਦ ਦਿੱਤੇ ਜਾਣਗੇ ਨੌਜਵਾਨਾਂ ਨੂੰ ਮੋਬਾਈਲ। Punjab ਭਰ ਵਿੱਚ ਅਕਾਲੀ ਭਾਜਪਾ ਨੇ ਮਨਾਇਆ ਵਿਸ਼ਵਾਸਘਾਤ ਦਿਹਾੜਾ। Captain Amrinder ਦੀ ਦੋ ਸਾਲਾਂ ਦੀ ਸਰਕਾਰ ਨੂੰ ਦੱਸਿਆ ਫੇਲ। ਅਕਾਲੀ ਭਾਜਪਾ ਲੀਡਰਾਂ ਨੇ ਕਿਹਾ, ਸਾਡੇ ਦਸ ਸਾਲਾਂ ਦੌਰਾਨ ਹੀ ਹੋਇਆ ਸੀ ਵਿਕਾਸ, ਚਿੱਟੇ ਦੇ ਮਾਮਲੇ ਤੇ ਰਹੇ ਚੁੱਪ। Sukhbir Badal ਨੇ ਜਲੰਧਰ ਵਿੱਚ ਕੀਤੀ ਪ੍ਰੈਸ ਕਾਨਫਰੰਸ, ਹਰਸਿਮਰਤ Badal ਨੇ ਬਠਿੰਡਾ ਵਿੱਚ ਕੀਤੀ ਪ੍ਰੈਸ ਕਾਨਫਰੰਸ। Captain Amrinder Singh ਰਹੇ ਨਿਸ਼ਾਨੇ ਤੇ। ਬਿਕਰਮ ਮਜੀਠੀਆ ਨੇ ਕਿਹਾ, Captain Amrinder ਦਾ ਮੈਨੀਫੈਸਟੋ ਨਹੀਂ ਹੋਇਆ ਪੂਰਾ। Bhagwant Mann ਨੇ ਵੀ ਭਦੌੜ ਵਿੱਚ Captain Amrinder ਦੀ ਸਰਕਾਰ ਤੇ ਚੱਕ ਦਿੱਤੇ ਵੱਡੇ ਸਵਾਲ। ਕਿਹਾ, ਪਿੰਡਾਂ ਵਾਲੇ ਪਾਸੇ ਅਤੇ ਸ਼ਹਿਰੀ ਵਿਕਾਸ ਵੱਲ ਨਹੀਂ ਦਿੱਤਾ Captain ਨੇ ਧਿਆਨ। Punjab ਇਸ ਵੇਲੇ ਵਿੱਚ ਫਿਲਹਾਲ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਦੇ ਨਾਲ ਫੇਰ ਹਾਜ਼ਰ ਹੋਵਾਂਗੇ। ਸੁਰਿੰਦਰ ਡੱਲਾ ਨੂੰ ਦਿਓ ਇਜਾਜ਼ਤ। ਧੰਨਵਾਦ।